ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। Punjab bulletin ਦਾ ਆਗਾਜ਼ ਕਰਦੇ ਹਾਂ ਕੁਝ ਮੁੱਖ ਸੁਰਖੀਆਂ ਦੇ ਨਾਲ। ਇੱਕੋ ਸਟੇਜ ਤੇ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਨੇ ਪਾ ਲਈ ਜੱਫੀ, ਭੰਗੜਾ ਪਾਉਂਦੇ ਨਜ਼ਰ ਆਏ ਰਵਨੀਤ ਬਿੱਟੂ। ਪਟਿਆਲਾ 'ਚ ਪਰਨੀਤ ਕੌਰ ਦੇ ਵਿਰੋਧ ਦੌਰਾਨ ਕਿਸਾਨ ਦੀ ਮੌਤ ਦਾ ਮਾਮਲਾ ਭਖਿਆ, ਸੰਸਕਾਰ ਤੋਂ ਇਨਕਾਰ, ਰੱਖੀਆਂ ਮੰਗਾਂ। ਪੰਜਾਬ ਦੇ ਖੰਨਾ 'ਚ ਵੱਡਾ ਹਾਦਸਾ, ਚੱਲਦੀ TRAIN ਤੋਂ ਵੱਖ ਹੋਇਆ ENGINE, 3 ਕਿਲੋਮੀਟਰ ਦੂਰ ਜਾ ਕੇ ਲੱਗਾ ਪਤਾ। ਅਜਨਾਲਾ 'ਚ ਅਕਾਲੀ ਦਲ ਨੂੰ ਫਿਰ ਤੋਂ ਝਟਕਾ, ਦੋ ਸਾਬਕਾ ਸਰਪੰਚ ਆਮ ਆਦਮੀ ਪਾਰਟੀ 'ਚ ਸ਼ਾਮਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਜੋ ਹੈ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕੋ ਸਟੇਜ ਤੇ ਨਜ਼ਰ ਆਏ ਨੇ, ਭੰਗੜੇ ਵੀ ਪਾਏ ਗਏ ਨੇ। ਤਾਂ ਤਸਵੀਰਾਂ ਜੋ ਨੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀਆਂ ਨੇ, ਲੋਕ ਹੈਰਾਨ ਹੋ ਰਹੇ ਨੇ। ਤਾਂ ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਦੇ ਵਿਚਾਲੇ ਰਵਨੀਤ ਬਿੱਟੂ ਜੋ ਲੰਮੇ ਸਮੇਂ ਤੋਂ ਕਾਂਗਰਸ ਦੇ ਵਿੱਚ ਸਨ, ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਨਾਲ ਜੁੜੀ ਹੋਈ ਸੀ, ਤਾਂ ਰਵਨੀਤ ਬਿੱਟੂ ਦੇ ਵੱਲੋਂ ਅਚਾਨਕ ਪਾਰਟੀ ਛੱਡ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਰਵਨੀਤ ਬਿੱਟੂ ਦੇ ਖਿਲਾਫ ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਾਂਗਰਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤਾਂ ਦੂਜੇ ਪਾਸੇ ਹੁਣ ਕਾਂਗਰਸ ਦੇ ਪੰਜਾਬ ਪ੍ਰਧਾਨ, ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੋ ਨੇ ਹੁਣ ਰਵਨੀਤ ਬਿੱਟੂ ਦੇ ਨਾਲ ਇੱਕੋ ਸਟੇਜ ਤੇ ਨਜ਼ਰ ਆਏ ਨੇ, ਭੰਗੜਾ ਤੱਕ ਪਾਇਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਤਾਂ ਜੇਕਰ ਗੱਲ ਕੀਤੀ ਜਾਏ ਇਸੇ ਤਰ੍ਹਾਂ ਦੇ ਤਸਵੀਰ ਦੀ, ਸਿਨੈਰੀਓ ਦੀ, ਤਾਂ ਕੁਝ ਦਿਨ ਪਹਿਲਾਂ ਵੀ ਅਜਿਹਾ ਸਿਨੈਰੀਓ ਦੇਖਣ ਨੂੰ ਮਿਲਿਆ ਸੀ ਜਿੱਥੇ ਰਿੰਕੂ, ਸੁਸ਼ੀਲ ਕੁਮਾਰ ਰਿੰਕੂ ਤਾਂ ਚੰਨੀ ਇਕੱਠੇ ਨਜ਼ਰ ਆਏ ਸਨ। ਤਸਵੀਰਾਂ ਉਦੋਂ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਸੀ। ਤਾਂ ਦੱਸ ਦਈਏ ਕਿ ਜਿੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਦਰੇਸੀ ਦੇ ਵਿੱਚ, ਖਾਟੂ ਸ਼ਾਮ ਜੀ ਦਾ ਇਹ ਸਮਾਗਮ ਸੀ ਜਿੱਥੇ ਭੰਗੜਾ ਪਾਇਆ ਜਾਂਦਾ ਹੈ। ਕਨ੍ਹਈਆ ਮਿੱਤਲ ਦੇ ਗਾਣਿਆਂ ਤੇ ਰਵਨੀਤ ਬਿੱਟੂ ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਜਿਸ ਦੇ ਵਿੱਚ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਇੱਕੋ ਸਟੇਜ ਤੇ ਇਕੱਠਿਆਂ ਖੁਸ਼ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ।
ਦੱਸ ਦਈਏ ਕਿ 27 ਮਾਰਚ 2024 ਨੂੰ ਰਵਨੀਤ ਬਿੱਟੂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਛੱਡ ਦਿੱਤਾ ਗਿਆ ਸੀ, ਜਿਸ ਦੇ ਨਾਲ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਸੀ। ਦੱਸ ਦਈਏ ਕਿ ਲੁਧਿਆਣਾ ਤੋਂ ਮੌਜੂਦਾ ਸਾਂਸਦ ਰਵਨੀਤ ਬਿੱਟੂ ਦੇ ਵੱਲੋਂ ਜਦੋਂ ਕਾਂਗਰਸ ਨੂੰ ਛੱਡਿਆ ਗਿਆ ਤਾਂ ਭਾਜਪਾ ਦਾ ਪੱਲਾ ਫੜਿਆ ਗਿਆ। ਉਸ ਤੋਂ ਬਾਅਦ ਵੱਡਾ ਝਟਕਾ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਲੱਗਿਆ। ਇਸ ਦੌਰਾਨ ਰਵਨੀਤ ਬਿੱਟੂ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਨਾਲ ਵੀ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਸਨ। ਤਾਂ ਇਸ ਦੌਰਾਨ ਜਦੋਂ ਬਿੱਟੂ ਨੂੰ ਸਵਾਲ ਕੀਤਾ ਗਿਆ ਸੀ ਕਿ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦਾ ਲੜ ਕਿਉਂ ਫੜ ਲਿਆ, ਤਾਂ ਇਸ ਦਾ ਜਵਾਬ ਦਿੰਦਿਆਂ ਬਿੱਟੂ ਨੇ ਕਿਹਾ ਸੀ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਜਾਂ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ ਕੋਈ ਵੀ ਪਰੇਸ਼ਾਨੀ ਨਹੀਂ ਹੈ। ਉਹ ਪਿਛਲੇ ਕਰੀਬ 5 ਸਾਲ ਤੋਂ ਇਸ ਬਾਰੇ ਸੋਚ ਰਹੇ ਨੇ ਕਿ ਉਹ ਚੋਣਾਂ ਜਿੱਤ ਕੇ ਮੈਂਬਰ ਪਾਰਲੀਮੈਂਟ ਤਾਂ ਬਣ ਜਾਂਦੇ ਨੇ, ਪਰ ਉਹਨਾਂ ਦੇ ਕੋਲ ਨਾਅਰੇਬਾਜ਼ੀ ਕਰਨ ਦੇ ਇਲਾਵਾ ਹੋਰ ਕੋਈ ਰਾਹ ਨਹੀਂ ਹੁੰਦਾ। ਸਿਰਫ ਐਮਪੀ ਬਣਨ ਦੇ ਨਾਲ ਹੀ ਕੋਈ ਕੰਮ ਨਹੀਂ ਹੋ ਸਕਦਾ, ਇਸ ਦੇ ਲਈ ਪਾਰਲੀਮੈਂਟ 'ਚ ਮੁੱਦੇ ਚੁੱਕਣੇ ਪੈਂਦੇ ਨੇ ਤਾਂ ਜੋ ਸੂਬੇ ਅਤੇ ਦੇਸ਼ ਦਾ ਵਿਕਾਸ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਚੋਣਾਂ ਦੀ ਗੱਲ ਹੈ ਤਾਂ ਉਹ ਪਹਿਲਾਂ ਵੀ ਐਮਪੀ ਦੀਆਂ ਚੋਣਾਂ ਜਿੱਤ ਚੁੱਕੇ ਨੇ, ਤਾਂ ਸ਼ਾਇਦ ਇਸ ਵਾਰ ਵੀ ਜਿੱਤ ਜਾਂਦੇ, ਪਰ ਉਹ ਪੰਜਾਬ ਅਤੇ ਪੰਜਾਬ ਦੇ ਕਿਸਾਨਾਂ ਦੇ ਲਈ ਕੁਝ ਕਰਨਾ ਚਾਹੁੰਦੇ ਨੇ, ਇਸ ਦੇ ਲਈ ਉਹਨਾਂ ਭਾਜਪਾ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਦੱਸ ਦਈਏ ਕਿ ਬਿੱਟੂ ਨੇ ਇਹ ਵੀ ਕਿਹਾ ਸੀ ਕਿ ਜਦੋਂ ਕਿਸਾਨ ਅੰਦੋਲਨ ਦੌਰਾਨ ਜੰਤਰ ਮੰਤਰ ਤੇ ਧਰਨਾ ਦੇ ਰਹੇ ਸੀ ਤਾਂ ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕੀਤੀ, ਤਾਂ ਸਰਕਾਰ ਦੇ ਬੁਲਾਰਿਆਂ ਤੇ ਮੰਤਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਸਰਕਾਰ ਕਿਸਾਨਾਂ ਅਤੇ ਪੰਜਾਬ ਦੇ ਵਿਕਾਸ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੀ ਹੈ। ਉਹਨਾਂ ਅੱਗੇ ਦੱਸਿਆ ਕਿ ਜਦੋਂ ਅਕਾਲੀ ਦਲ ਭਾਜਪਾ ਦਾ ਗੱਠਜੋੜ ਸੀ ਤਾਂ ਅਕਾਲੀ ਦਲ ਨੇ ਹੀ ਖੇਤੀਬਾੜੀ ਬਿੱਲ ਲਿਆਉਣ ਦੀ ਸਲਾਹ ਦਿੱਤੀ ਸੀ, ਤਾਂ ਜਦੋਂ ਉਹ ਬਿੱਲ ਲਿਆਂਦੇ ਗਏ ਤਾਂ ਉਹ ਖੁਦ ਗੱਠਜੋੜ ਤੋੜ ਕੇ ਇਸ ਦਾ ਵਿਰੋਧ ਕਰਨ ਲੱਗ ਗਏ। ਤਾਂ ਭਾਜਪਾ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਬਿੱਟੂ ਨੇ ਇਸ ਕਰਕੇ ਲਿਆ ਕਿਉਂਕਿ ਉਹ ਪੰਜਾਬ ਦੇ ਲਈ, ਕਿਸਾਨਾਂ ਦੇ ਲਈ ਕੁਝ ਕਰਨਾ ਚਾਹੁੰਦੇ ਸੀ, ਦੇਸ਼ ਦੇ ਲਈ ਕੁਝ ਕਰਨਾ ਚਾਹੁੰਦੇ ਸੀ। ਤਾਂ ਇਸ ਤੋਂ ਬਾਅਦ ਕਾਂਗਰਸ ਦੇ ਵਿੱਚ ਬਿੱਟੂ ਨੂੰ ਲੈ ਕੇ ਇੱਕ ਅਲੱਗ ਹੀ ਛਵੀ ਦੇਖਣ ਨੂੰ ਮਿਲੀ। ਹਰ ਇੱਕ ਦੇ ਵੱਲੋਂ ਬਿੱਟੂ ਨੂੰ ਗੱਦਾਰ ਵੀ ਕਿਹਾ ਗਿਆ, ਤਾਂ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਗਏ, ਕਈ ਹੋਰ ਸ਼ਬਦੀ ਹਮਲੇ ਰਵਨੀਤ ਬਿੱਟੂ ਤੇ ਇਸ ਦੌਰਾਨ ਕੀਤੇ ਗਏ, ਜਿਸ ਤੋਂ ਬਾਅਦ ਪਹਿਲੀ ਵਾਰ ਅਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ ਕਿ ਰਵਨੀਤ ਬਿੱਟੂ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਇੱਕੋ ਸਟੇਜ ਤੇ ਨਜ਼ਰ ਆਏ ਨੇ, ਜੱਫੀ ਤੱਕ ਪਾਈ ਗਈ ਹੈ, ਭੰਗੜੇ ਤੱਕ ਪਾਏ ਗਏ ਨੇ। ਤਾਂ ਹਰ ਕੋਈ ਜੋ ਇਹ ਵੀਡੀਓ ਦੇਖ ਰਿਹਾ ਉਸ ਦੇ ਮਨ 'ਚ ਵੀ ਕਈ ਸਵਾਲ ਨੇ, ਤਾਂ ਇਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਇਸ ਤਰੀਕੇ ਦੀ ਜੋ ਵੀਡੀਓ ਸਾਹਮਣੇ ਆਈ ਹੈ ਉਸ ਦਾ ਲੋਕ ਸਭਾ ਚੋਣਾਂ ਦੌਰਾਨ ਪਾਰਟੀਆਂ ਤੇ ਕੀ ਅਸਰ ਦੇਖਣ ਨੂੰ ਮਿਲਦਾ ਜਾਂ ਫਿਰ ਵਿਰੋਧੀ ਇਸ ਨੂੰ ਲੈ ਕੇ ਕੀ ਰਿਐਕਸ਼ਨ ਦਿੰਦੇ ਨੇ, ਕਿਹੋ ਜਿਹਾ ਹੁਣ ਅੱਗੇ ਸਿਆਸੀ ਸਿਨੈਰੀਓ ਕਿਹੋ ਜਿਹਾ ਦੇਖਣ ਨੂੰ ਮਿਲਦਾ।
ਪਟਿਆਲਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਨੀਤ ਕੌਰ ਦਾ ਵਿਰੋਧ ਕੀਤਾ ਗਿਆ ਸੀ, ਜਿਸ ਦੌਰਾਨ ਪਿੰਡ ਸਹੇੜੀ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਕਾਫੀ ਜ਼ਿਆਦਾ ਤੂਲ ਫੜ ਗਿਆ। ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ। ਤਾਂ ਕਿਸਾਨ ਜਿਸ ਦੀ ਮੌਤ ਹੋਈ ਹੈ, ਉਸ ਦਾ ਸੰਸਕਾਰ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਕੱਲ ਰਾਤ ਇੱਕ ਮੀਟਿੰਗ ਹੁੰਦੀ ਹੈ ਕਿਸਾਨਾਂ ਦੀ, ਜਿਸ ਦੇ ਵਿੱਚ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਮ੍ਰਿਤਕ ਕਿਸਾਨ ਦਾ ਸੰਸਕਾਰ ਵੀ ਨਹੀਂ ਕੀਤਾ ਜਾਏਗਾ। ਤਾਂ ਮੁਆਵਜ਼ੇ ਦੀ ਮੰਗ ਰੱਖੀ ਗਈ ਹੈ ਤੇ ਪਰਿਵਾਰ ਦੇ ਇੱਕ ਜੀ ਦੀ ਸਰਕਾਰੀ ਨੌਕਰੀ ਦੀ ਵੀ ਮੰਗ ਰੱਖੀ ਗਈ ਹੈ। ਦੱਸ ਦਈਏ ਕਿ ਪਿੰਡ ਸਹੇੜੀ ਦੇ ਵਿੱਚ ਪਰਨੀਤ ਕੌਰ ਭਾਜਪਾ ਤੋਂ ਉਮੀਦਵਾਰ ਨੇ। ਪਰਨੀਤ ਕੌਰ ਲੰਮੇ ਸਮੇਂ ਤੱਕ ਕਾਂਗਰਸ ਦੇ ਨਾਲ ਜੁੜੇ ਰਹੇ ਨੇ, ਪਰ ਬਾਅਦ ਦੇ ਵਿੱਚ ਭਾਜਪਾ ਦਾ ਦਾਮਨ ਜੋ ਹੈ ਇਹਨਾਂ ਦੇ ਵੱਲੋਂ ਥਾਮ ਲਿਆ ਜਾਂਦਾ ਹੈ। ਤਾਂ ਹੁਣ ਪ੍ਰਚਾਰ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ, ਚੋਣ ਪ੍ਰਚਾਰ ਦੌਰਾਨ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਦੱਸ ਦਈਏ ਕਿ ਪਿੰਡ ਸਹੇੜੀ ਦੇ ਵਿੱਚ ਜਦੋਂ ਪ੍ਰਚਾਰ ਦੌਰਾਨ ਪਰਨੀਤ ਕੌਰ ਪਹੁੰਚਦੇ ਨੇ ਤਾਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾਂਦਾ ਹੈ ਪਰਨੀਤ ਕੌਰ ਦਾ ਕਿਸਾਨਾਂ ਦੇ ਵੱਲੋਂ। ਤਾਂ ਦੱਸ ਦਈਏ ਕਿ ਅਚਾਨਕ ਅਜਿਹਾ ਕੁਝ ਹੋ ਜਾਂਦਾ ਹੈ ਕਿ ਇੱਕ ਕਿਸਾਨ ਜ਼ਮੀਨ ਤੇ ਹੇਠਾਂ ਡਿੱਗ ਜਾਂਦਾ ਹੈ, ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਬਾਅਦ ਦੇ ਵਿੱਚ ਉਸ ਨੂੰ ਰਜਿੰਦਰਾ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਉਸ ਨੂੰ ਮ੍ਰਿਤਕ ਕਰਾਰ ਦਿੱਤਾ ਜਾਂਦਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਮੁਆਵਜ਼ੇ ਦੀ, ਸਰਕਾਰੀ ਨੌਕਰੀ ਦੀ, ਤੇ ਕਿਹਾ ਜਾ ਰਿਹਾ ਕਿ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਸੰਸਕਾਰ ਨਹੀਂ ਕੀਤਾ ਜਾਏਗਾ ਮ੍ਰਿਤਕ ਕਿਸਾਨ ਦਾ। ਤੇ ਨਾਲ ਦੀ ਨਾਲ FIR ਦੀ ਵੀ ਮੰਗ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਜੇਕਰ ਮਹਾਰਾਣੀ ਪਰਨੀਤ ਕੌਰ ਦੀ ਗੱਲ ਕੀਤੀ ਜਾਏ ਤਾਂ ਪਰਨੀਤ ਕੌਰ ਦੇ ਵੱਲੋਂ ਸ਼ਰਧਾਂਜਲੀ ਦਿੰਦਿਆਂ ਕਿਸਾਨ ਦੀ ਮੌਤ ਤੇ 2 ਦਿਨਾਂ ਦੇ ਲਈ ਆਪਣੇ ਸਾਰੇ ਚੋਣ ਪ੍ਰਚਾਰ ਰੱਦ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅਚਾਨਕ ਹੀ ਇਹ ਘਟਨਾ ਵਾਪਰ ਜਾਂਦੀ ਹੈ, ਤਾਂ ਕੱਲ ਦੀ ਇਹ ਘਟਨਾ ਹੈ, ਕੱਲ ਵੀ ਕਾਫੀ ਜ਼ਿਆਦਾ ਮਾਹੌਲ ਗਰਮਾ ਗਿਆ ਸੀ, ਤਾਂ ਹੁਣ ਵੀ ਇਸ ਵੇਲੇ ਕਾਫੀ ਜ਼ਿਆਦਾ ਮਾਹੌਲ ਗਰਮਾ ਚੁੱਕਾ ਹੈ। FIR ਦੀ ਵੀ ਮੰਗ ਕੀਤੀ ਜਾ ਰਹੀ ਹੈ, ਮੁਆਵਜ਼ੇ ਦੀ ਵੀ ਮੰਗ ਕੀਤੀ ਜਾ ਰਹੀ ਹੈ, ਤਾਂ ਨਾਲ ਦੀ ਨਾਲ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਦੇ ਇੱਕ ਜੀ ਦੀ ਸਰਕਾਰੀ ਨੌਕਰੀ ਲਗਵਾਉਣ ਨੂੰ ਲੈ ਕੇ। ਸੋ ਇਸ ਮਾਮਲੇ ਦੀ ਵਧੇਰੇ ਜਾਣਕਾਰੀ ਦੇ ਲਈ ਅਸੀਂ ਆਪਣੇ ਸਹਿਯੋਗੀ ਰਣਦੀਪ ਸਿੰਘ ਦਾ ਰੁਖ ਕਰਦੇ ਹਾਂ ਪਟਿਆਲਾ ਤੋਂ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਹੁਣ ਇਸ ਮਾਮਲੇ ਦੇ ਵਿੱਚ ਕਿਸਾਨ ਕੀ ਚਾਹੁੰਦੇ ਨੇ ਤਾਂ ਇਸ ਵੇਲੇ ਉੱਥੇ ਦਾ ਮਾਹੌਲ ਕੀ ਹੈ। ਜੀ ਰਣਦੀਪ।
ਜੀ ਬਿਲਕੁਲ, ਦੱਸ ਦਈਏ ਤੁਹਾਨੂੰ ਕਿ ਜਿਹੜਾ ਕੱਲ ਬੀਜੇਪੀ ਦੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ ਮਹਾਰਾਣੀ ਪਰਨੀਤ ਕੌਰ ਨੂੰ ਜਿਹੜਾ ਸੇਰੇ ਪਿੰਡ ਦੇ ਵਿੱਚ, ਤਾਂ ਉੱਥੇ ਹਰਵਿੰਦਰ ਸਿੰਘ ਹਰਪਾਲਪੁਰ ਦੇ ਵੱਲੋਂ ਇਹ ਪ੍ਰੋਗਰਾਮ ਨੂੰ ਉਲੀਕਿਆ ਗਿਆ ਸੀਗਾ।
ਜੀ।
ਤਾਂ ਪਹਿਲਾਂ ਕੀ ਸੀਗਾ, ਜਿਹੜੇ ਕਿਸਾਨ ਸੀਗੇ ਉਹ ਜ਼ਰੂਰ ਉੱਥੇ ਝੰਡੀਆਂ ਕਾਲੀਆਂ ਲੈ ਕੇ ਪਹੁੰਚ ਗਏ ਸੀਗੇ ਕਿ ਉਹ ਹਰਵਿੰਦਰ ਸਿੰਘ ਹਰਪਾਲਪੁਰ ਨੇ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਇੱਥੇ ਮਹਾਰਾਣੀ ਪਰਨੀਤ ਕੌਰ ਦਾ ਪ੍ਰੋਗਰਾਮ ਨਾ ਕਰਵਾਇਆ ਜਾਵੇ।
ਜੀ ਜੀ।
ਤਾਂ ਹਰਵਿੰਦਰ ਸਿੰਘ ਹਰਪਾਲਪੁਰ ਦੇ ਵੱਲੋਂ ਕਿਸਾਨਾਂ ਦੇ ਕਹੇ ਮੁਤਾਬਕ ਜਿੱਦ ਕੀਤੀ ਗਈ ਕਿ ਮੈਂ ਤਾਂ ਇਹ ਪ੍ਰੋਗਰਾਮ ਕਰਵਾਵਾਂਗਾ, ਜੇ ਰੋਕਣਾ ਕੋਈ ਰੋਕ ਸਕਦਾ ਹੈ।
ਹੂੰ ਜੀ
ਤਾਂ ਉਸੇ ਕਹੇ ਦੇ ਮੁਤਾਬਕ ਜਿਹੜਾ ਹੈਗਾ ਮਹਾਰਾਣੀ ਪਰਨੀਤ ਕੌਰ, ਜੋ ਸਮਾਂ ਦਿੱਤਾ ਗਿਆ ਸੀ ਦੁਪਹਿਰ ਦਾ, ਤਾਂ ਮਹਾਰਾਣੀ ਪਰਨੀਤ ਕੌਰ ਵੱਡੇ ਕਾਫਲੇ ਦੇ ਸਮੇਤ ਜਿਹੜਾ ਹੈਗਾ ਉਸ ਪਿੰਡ ਦੇ ਵਿੱਚ ਪਹੁੰਚਦੇ ਨੇ।
ਜੀ।
ਤਾਂ ਪਹੁੰਚਣ ਤੋਂ ਬਾਅਦ ਜਿਸ ਤਰ੍ਹਾਂ ਹੀ ਉਹ ਬਾਕੀ ਮੈਂਬਰ ਹੁੰਦੇ ਆ ਹਰਵਿੰਦਰ ਸਿੰਘ ਹਰਪਾਲਪੁਰ ਦੇ, ਉਹ ਜ਼ਰੂਰ ਗੱਡੀ 'ਚ ਹੁੰਦੇ ਆ, ਤਾਂ ਹਰਵਿੰਦਰ ਸਿੰਘ ਹਰਪਾਲਪੁਰ ਜ਼ਰੂਰ ਖੁਦ ਮਹਾਰਾਣੀ ਪ੍ਰਨੀਤ ਕੌਰ ਨੂੰ ਗੱਡੀ 'ਚੋਂ ਉਤਾਰਦੇ ਨੇ ਤੇ ਸਟੇਜ ਦੇ ਵੱਲ ਨੂੰ ਲੈ ਕੇ ਜਾਂਦੇ ਨੇ। ਤਾਂ ਲਗਾਤਾਰ ਜਿਵੇਂ ਕਿਸਾਨ ਵਿਰੋਧ ਕਰ ਰਹੇ ਸੀਗੇ, ਕੁਝ ਜਿਵੇਂ ਤੁਹਾਨੂੰ ਦੱਸ ਰਹੇ ਆਪਾਂ, ਤਾਂ ਲਗਾਤਾਰ ਉਸ ਚੀਜ਼ ਨੂੰ ਲੈ ਕੇ ਇੱਕਦਮ ਘੇਰਾ ਪੈ ਜਾਂਦਾ ਹੈਗਾ, ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਹੜਾ ਸੁਰੱਖਿਆ ਬਲ ਹੈਗੀ ਹੈ ਉਹਨਾਂ ਨੂੰ ਗੱਡੀ ਦੇ ਵਿੱਚ ਜਿਹੜਾ ਹੈਗਾ ਬਿਠਾ ਦਿੱਤਾ ਜਾਂਦਾ ਹੈ।
ਜੀ,
ਤਾਂ ਇੱਕ ਖੜਾ ਕਿਸਾਨ ਜਿਹੜਾ ਸੀਗਾ, 62 ਸਾਲਾ ਕਿਸਾਨ ਸੀ, ਉਹ ਗਿਰ ਕੇ ਉਹਦੀ ਮੌਤ ਹੋ ਜਾਂਦੀ ਹੈ।
ਜੀ
ਤਾਂ ਰਜਿੰਦਰਾ ਹਸਪਤਾਲ ਉੱਥੇ ਸੌਰੀ ਰਾਜਪੁਰਾ ਹਸਪੀਟਲ ਵਿੱਚ ਲਿਜਾਇਆ ਜਾਂਦਾ, ਤਾਂ ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ।
ਜੀ
ਤਾਂ ਉਸ ਤੋਂ ਬਾਅਦ ਵੱਡੀ ਕਿਸਾਨ ਲੀਡਰਸ਼ਿਪ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਵਰਨ ਸਿੰਘ ਪੰਧੇਰ ਪਹੁੰਚਦੇ ਨੇ, ਡੱਲੇਵਾਲ ਹੋਰੀਂ ਪਹੁੰਚਦੇ ਨੇ।
ਜੀ ਜੀ,
ਰਾਤ ਨੂੰ ਕਈ ਹੋਰ ਕੈਂਡੀਡੇਟ ਨੇ ਜਿਵੇਂ ਧਰਮਵੀਰ ਗਾਂਧੀ ਕਾਂਗਰਸ ਤੋਂ ਨੇ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਵੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ।
ਹੂੰ
ਰਾਤ ਨੂੰ ਫਿਰ ਮੀਟਿੰਗ ਹੁੰਦੀ ਹੈ, ਇੱਕ ਪੀਸੀ ਰੱਖੀ ਜਾਂਦੀ ਹੈ, ਤਾਂ ਜਿਹਦੇ ਵਿੱਚ ਕਿਸਾਨ ਆਗੂਆਂ ਦੇ ਵੱਲੋਂ ਔਰ ਪਰਿਵਾਰ ਮੈਂਬਰਾਂ ਦੇ ਵੱਲੋਂ ਮੰਗ ਰੱਖੀ ਜਾਂਦੀ ਹੈ ਕਿ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਉਹ ਕਿਸੇ ਪਰਿਵਾਰ ਦੇ ਮੈਂਬਰ ਨੂੰ ਮਿਲੇ ਤੇ ਇੱਕ ਜਿਹੜਾ ਹੈਗਾ ਬਣਦਾ ਮੁਕੱਦਮਾ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਅਗਰ ਜੇ ਨਾ ਆਂਦੀ ਤਾਂ ਅੱਜ ਕਿਸਾਨ ਦੀ ਮੌਤ ਨਾ ਹੁੰਦੀ।
ਹੂੰ ਹੂੰ
ਐਲੀਗੇਸ਼ਨ ਇਹ ਲਗਾਇਆ ਜਾ ਰਿਹਾ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਉੱਤੇ ਬਣਦਾ ਮਾਮਲਾ ਦਰਜ ਕੀਤਾ ਜਾਵੇ, ਪਰ ਰਾਤ ਨੂੰ ਜਿਹੜੀ ਪੀਸੀ ਹੁੰਦੀ ਹੈ ਤਾਂ ਉਹਦੇ ਵਿੱਚ ਪੰਧੇਰ ਹੋਰਾਂ ਦੇ ਵੱਲੋਂ, ਡੱਲੇਵਾਲ ਹੋਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ
ਹੂੰ ਜੀ ਜੀ ਰਣਦੀਪ,
ਪਰ ਜੀ ਹਾਂ, ਇੱਕ ਪਰਿਵਾਰ ਨੂੰ ਜਿਹੜਾ ਨੌਕਰੀ ਮਿਲੇ ਔਰ ਦੂਸਰਾ ਜਿਹੜਾ ਹਰਵਿੰਦਰ ਸਿੰਘ ਹਰਪਾਲਪੁਰ ਸੀਗਾ ਉਸ ਤੇ ਬਣਦੀ ਕਾਰਵਾਈ ਹੋਵੇ, ਉਸ ਤੇ ਬਣਦਾ ਮੁਕੱਦਮਾ ਦਰਜ ਹੋਵੇ ਔਰ ਜਿਹੜੇ ਉਸਦੇ ਸਾਥੀ ਨੇ ਜਿਨ੍ਹਾਂ ਨੇ ਇਸ ਨੂੰ ਬੁਲਾਇਆ, ਇਹ ਪ੍ਰੋਗਰਾਮ ਨੂੰ ਉਲੀਕਿਆ ਹੈਗਾ, ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਹੂੰ ਜੀ,
ਤਾਂ ਉਸ ਤੋਂ ਬਾਅਦ ਦੂਸਰੇ ਪਾਸੇ ਤੁਹਾਨੂੰ ਇਹ ਵੀ ਪੱਖ ਦੱਸਣਾ ਹੋਊਗਾ ਕਿ ਜਿਹੜਾ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਰਾਤ ਨੂੰ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਇੱਕ ਬਿਆਨ ਜਾਰੀ ਕੀਤਾ ਜਾਂਦਾ ਹੈ, ਤਾਂ ਜਿਸ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਕਿਸਾਨ ਸੀਗਾ ਇਹ ਖੜਾ ਹੋਇਆ ਸੀਗਾ, ਕੋਈ ਉੱਥੇ ਧੱਕਾ ਮੁੱਕੀ ਨਹੀਂ ਹੋਈ, ਮੈਂ ਗੱਡੀ ਵਿੱਚ ਬੈਠੀ ਹੋਈ ਸੀ, ਤਾਂ ਅਚਾਨਕ ਜਿਹੜਾ ਹੈਗਾ ਕਿਸਾਨ ਗਿਰ ਜਾਂਦਾ ਹੈਗਾ, ਤਾਂ ਉਸਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ।
ਹੂੰ ਹੂੰ ਹੂੰ
ਅਸੀਂ ਇਹਦਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਤਾਂ ਇਹ ਵੀ ਦੱਸਣਯੋਗ ਹੋਊਗਾ ਕਿ 2 ਦਿਨ ਦੇ ਲਈ ਮਹਾਰਾਣੀ ਪ੍ਰਨੀਤ ਕੌਰ ਨੇ ਜਿਹੜਾ ਹੈਗਾ ਆਪਣਾ ਜਿਹੜੇ ਅਗਲੇ ਪ੍ਰੋਗਰਾਮ ਸੀਗੇ ਉਹ ਬੰਦ ਕਰ ਦਿੱਤੇ ਆ।
ਹੂੰ
2 ਦਿਨ ਦੇ ਲਈ ਉਹਨਾਂ ਨੇ ਕਿਹਾ ਕਿ ਕੋਈ ਵੀ ਜਿਹੜਾ ਪ੍ਰੋਗਰਾਮ ਹੋਏਗਾ ਉਹ ਉਹਨੂੰ ਰੱਦ ਸਮਝਿਆ ਜਾਵੇ।
ਹੂੰ
ਕਿਸੇ ਵੀ ਪਿੰਡ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ 2 ਦਿਨ ਲਈ ਨਹੀਂ ਜਾਣਗੇ।
ਜੀ।
ਕੁਝ।
ਬਹੁਤ ਬਹੁਤ ਧੰਨਵਾਦ ਰਣਦੀਪ ਸਾਡੇ ਨਾਲ ਫੋਨ ਲਾਈਨ ਤੇ ਜੁੜਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਇਹ ਮਾਮਲਾ ਕਾਫੀ ਜ਼ਿਆਦਾ ਭਖ ਚੁੱਕਾ ਹੈ, ਤਾਂ ਆਪਣੀ ਜੋ ਚੋਣ ਪ੍ਰਚਾਰ ਨੇ ਉਹ ਵੀ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਰੱਦ ਕਰ ਦਿੱਤੇ ਗਏ ਨੇ, ਤਾਂ ਕਿਸਾਨਾਂ ਦੇ ਵੱਲੋਂ ਸੰਸਕਾਰ ਕਰਨ ਤੋਂ ਵੀ ਮਨਾਹੀ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਚੱਲਦੀ ਹੋਈ ਰੇਲ ਗੱਡੀ ਦਾ ENGINE ਅਲੱਗ ਹੋ ਜਾਂਦਾ ਹੈ। ਦੱਸ ਦਈਏ ਕਿ ਇਹ ਘਟਨਾ ਜਦੋਂ ਵਾਪਰਦੀ ਹੈ ਤਾਂ ਲੋਕ ਜੋ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ, ENGINE ਰੇਲ ਗੱਡੀ ਦਾ ਅਲੱਗ ਹੋ ਜਾਂਦਾ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਅਰਚਨਾ ਐਕਸਪ੍ਰੈਸ ਦੇ ਨਾਲ ਇਹ ਘਟਨਾ ਵਾਪਰੀ ਹੈ ਜੋ ਪੰਜਾਬ ਦੇ ਖੰਨਾ ਤੋਂ ਲੰਘ ਰਹੀ ਹੁੰਦੀ ਹੈ, ਤਾਂ ਅਚਾਨਕ ਜੋ ENGINE ਹੈ ਰੇਲ ਗੱਡੀ ਤੋਂ, ਚੱਲਦੀ ਹੋਈ ਰੇਲ ਗੱਡੀ ਤੋਂ ਵੱਖ ਹੋ ਜਾਂਦਾ ਹੈ। ਤਾਂ ਕੀ ਮੈਨ ਦੇ ਵੱਲੋਂ ਇਸ ਦੀ ਜਾਣਕਾਰੀ ਰੋਲਾ ਪਾ ਕੇ ਡਰਾਈਵਰ ਨੂੰ ਦਿੱਤੀ ਜਾਂਦੀ ਹੈ। ਕੀਮੈਨ ਦੇ ਵੱਲੋਂ ਰੋਲਾ ਪਾਇਆ ਜਾਂਦਾ ਪਟਰੀ ਤੇ ਖੜ ਕੇ, ਤਾਂ ਡਰਾਈਵਰ ਨੂੰ ਇਸ ਦਾ ਪਤਾ ਲੱਗਦਾ। 3 ਕਿਲੋਮੀਟਰ ਦੂਰ ਤੱਕ ਇਹ ENGINE ਪਹੁੰਚ ਜਾਂਦਾ ਹੈ। ਪਟਰੀ ਤੇ ਕੰਮ ਕਰ ਰਹੇ ਕੀਮੈਨ ਦੇ ਵੱਲੋਂ ਰੋਲਾ ਪਾ ਕੇ ਇਹ ਜੋ ਜਾਣਕਾਰੀ ਦਿੱਤੀ ਜਾਂਦੀ ਹੈ, ਜਦੋਂ ਡਰਾਈਵਰ ਨੂੰ ਪਤਾ ਲੱਗਦਾ ਤਾਂ ਉਸ ਦੇ ਵੱਲੋਂ ENGINE ਨੂੰ ਰੋਕਿਆ ਜਾਂਦਾ ਤੇ ਵਾਪਸ ENGINE ਨੂੰ ਗੱਡੀ ਦੇ ਨਾਲ ਜੋੜਿਆ ਜਾਂਦਾ ਹੈ। ਰੇਲ ਗੱਡੀ ਦੇ ਕੋਚ ਅਟੈਂਡੈਂਟ ਨੇ ਦੱਸਿਆ ਕਿ ਗੱਡੀ ਨੰਬਰ 12355/56 ਅਰਚਨਾ ਐਕਸਪ੍ਰੈਸ ਪਟਨਾ ਤੋਂ ਜੰਮੂ ਤਵੀ ਜਾ ਰਹੀ ਸੀ। ਇਸ ਦਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਜੰਕਸ਼ਨ ਤੇ ENGINE ਬਦਲਿਆ ਗਿਆ, ਜਿੱਥੇ ਸਟਾਫ ਨੇ ਠੀਕ ਤੋਂ ਕੰਮ ਨਹੀਂ ਕੀਤਾ ਅਤੇ ENGINE ਬੋਗੀਆਂ ਤੋਂ ਠੀਕ ਦੇ ਨਾਲ ਅਟੈਚ ਨਹੀਂ ਹੋਇਆ, ਫਿਰ ਵੀ ਗੱਡੀ ਨੂੰ ਅੱਗੇ ਵਧਾ ਦਿੱਤਾ ਗਿਆ, ਜਿਸ ਤੋਂ ਬਾਅਦ ਖੰਨਾ ਦੇ ਵਿੱਚ ਇਹ ENGINE ਖੁੱਲ ਗਿਆ ਤੇ ਕਾਫੀ ਅੱਗੇ ਚਲਾ ਗਿਆ। ਕਰੀਬ 3 ਕਿਲੋਮੀਟਰ ENGINE ਇਕੱਲਾ ਹੀ ਅੱਗੇ ਚਲਾ ਗਿਆ, ਤਾਂ ਡਰਾਈਵਰ ਨੂੰ ਵੀ ਇਸ ਦਾ ਪਤਾ ਨਹੀਂ ਲੱਗਾ। ਇਸ ਗੱਡੀ ਦੇ ਵਿੱਚ ਕਰੀਬ 2 ਤੋਂ 2.5 ਹਜ਼ਾਰ ਯਾਤਰੀ ਸਵਾਰ ਸੀ ਉਸ ਵੇਲੇ ਜਦੋਂ ਇਹ ਘਟਨਾ ਵਾਪਰੀ ਸੀ। ਤਾਂ ਕਹਿ ਸਕਦੇ ਹਾਂ ਇੱਕ ਵੱਡਾ ਹਾਦਸਾ, ਬੇਹੱਦ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਕਿਉਂਕਿ 2 ਤੋਂ 2.5 ਹਜ਼ਾਰ, 2000 ਤੋਂ 2500 ਬੰਦਾ ਉਸ ਵੇਲੇ ਰੇਲ ਗੱਡੀ ਦੇ ਵਿੱਚ ਸੀ, ਇਸ ਟ੍ਰੇਨ ਦੇ ਵਿੱਚ ਸੀ ਜਿਸ ਵੇਲੇ ਵੱਡਾ ਹਾਦਸਾ ਵਾਪਰਿਆ। ਤਾਂ ਇਸ ਮਾਮਲੇ ਦੇ ਵਿੱਚ ਰੇਲ ਦੇ ਗਾਰਡ ਦਾ ਕਹਿਣਾ ਹੈ ਕਿ ਗੱਡੀ ਦਾ ENGINE ਅਚਾਨਕ ਤੋਂ ਅਲੱਗ ਹੋ ਗਿਆ। ਉਹਨਾਂ ਨੇ ਜਦੋਂ ਦੇਖਿਆ ਤਾਂ ਵਾਇਰਲੈਸ ਤੋਂ ਮੈਸੇਜ ਦਿੱਤਾ। ਉਧਰ ਕੀਮੈਨ ਨੇ ਦੱਸਿਆ ਕਿ ਉਹ ਰੇਲ ਪਟਰੀ ਤੇ ਕੰਮ ਕਰ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਜੋ ENGINE ਹੈ ਇਕੱਲਾ ਹੀ ਆ ਰਿਹਾ ਸੀ ਅਤੇ ਪਿੱਛੇ ਕਰੀਬ 3 ਕਿਲੋਮੀਟਰ ਦੀ ਦੂਰੀ ਤੇ ਰੇਲ ਗੱਡੀ ਖੜੀ ਹੈ। ਤਦ ਉਸਨੇ ਰੋਲਾ ਪਾ ਕੇ ਡਰਾਈਵਰ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਡਰਾਈਵਰ ਨੇ ENGINE ਰੋਕਿਆ। ਨਾਲ ਹੀ ਰੇਲਵੇ ਦੇ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਗਿਆ। ਜਲਦੀ ਦੇ ਵਿੱਚ ਡਰਾਈਵਰ ENGINE ਨੂੰ ਵਾਪਸ ਲੈ ਕੇ ਆਇਆ ਅਤੇ ਫਿਰ ਰੇਲ ਗੱਡੀ ਦੇ ਨਾਲ ਜੋੜਿਆ ਗਿਆ। ਇਸ ਨੂੰ ਜੰਮੂ ਦੇ ਲਈ ਬਾਅਦ ਦੇ ਵਿੱਚ ਰਵਾਨਾ ਕੀਤਾ ਗਿਆ। ਕੀਮੈਨ ਨੇ ਦੱਸਿਆ ਕਿ ਇਹ ਵੱਡਾ ਹਾਦਸਾ ਹੋ ਸਕਦਾ ਸੀ, ਬੋਗੀਆਂ ਪਟਰੀ ਤੋਂ ਨੀਚੇ ਆਉਣ ਤੋਂ ਵਾਲ-ਵਾਲ ਬਚੀਆਂ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅੰਬਾਲਾ ਡਿਵੀਜ਼ਨ ਦੇ ਸੀਨੀਅਰ DCM coaching ਨਵੀਨ ਕੁਮਾਰ ਨੇ ਦੱਸਿਆ ਕਿ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਰਹੰਦ ਜੰਕਸ਼ਨ ਤੇ ਫੁਟੇਜ ਦੇਖੀ ਜਾਏਗੀ ਕਿ ENGINE ਅਤੇ ਬੋਗੀਆਂ ਨੂੰ ਜੋੜਨ ਵਾਲੀ ਹੁੱਕ ਦੇ ਨਾਲ ਕਿਸੇ ਨੇ ਕੋਈ ਛੇੜਖਾਨੀ ਕੀਤੀ ਹੈ ਜਾਂ ਫਿਰ ਇਹ ਸਟਾਫ ਦੀ ਲਾਪਰਵਾਹੀ ਹੈ, ਅਤੇ ਜੇਕਰ ਕਿਸੇ ਯਾਤਰੀ ਦੀ ਸ਼ਰਾਰਤ ਹੋਈ ਤਾਂ ਉਸ ਦੇ ਉੱਪਰ ਵੀ ਵੱਡੀ ਕਾਰਵਾਈ ਹੋਵੇਗੀ। ਜੇਕਰ ਸਟਾਫ ਦੀ ਲਾਪਰਵਾਹੀ ਹੋਈ ਤਾਂ ਸਟਾਫ ਦੇ ਖਿਲਾਫ ਵੀ ਐਕਸ਼ਨ ਹੋਏਗਾ। ਫਿਲਹਾਲ ਰੇਲ ENGINE ਦੀ ਜਾਂਚ ਅੰਮ੍ਰਿਤਸਰ ਦੇ ਵਿੱਚ ਕਰਵਾਈ ਜਾਏਗੀ। ਉੱਥੇ ਹੀ ਜੋ ਪ੍ਰਤੱਖਦਰਸ਼ੀ ਨੇ, ਯਾਨੀ ਜੋ ਚਸ਼ਮਦੀਦ ਨੇ, ਉਹਨਾਂ ਨੇ ਦੱਸਿਆ ਕਿ ਰੇਲ ਦਾ ENGINE ਅਲੱਗ ਹੋ ਕੇ ਕਾਫੀ ਦੂਰ ਤੱਕ ਚਲਾ ਗਿਆ। ਕਈ ਸਾਲ ਪਹਿਲਾਂ ਵੀ ਇਸ ਥਾਂ ਤੇ ਥੋੜੀ ਦੂਰ ਕੌੜੀ ਪਿੰਡ ਦੇ ਵਿੱਚ ਰੇਲ ਹਾਦਸਾ ਹੋਇਆ, ਜਿਸ ਦੀਆਂ ਯਾਦਾਂ ਅੱਜ ਤਾਜ਼ੀਆਂ ਹੋ ਗਈਆਂ। ਇਹ ਰੇਲਵੇ ਦੀ ਲਾਪਰਵਾਹੀ ਹੈ, ਇਸ ਨੂੰ ਸੁਧਾਰਨਾ ਚਾਹੀਦਾ। ਦੂਜੇ ਪਾਸੇ ਜੋ ਯਾਤਰੀ ਇਸ ਟ੍ਰੇਨ ਦੇ ਵਿੱਚ ਸਵਾਰ ਸੀ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਤਾਂ ਅੱਜ ਰੱਬ ਨੇ ਹੱਥ ਰੱਖ ਕੇ ਬਚਾ ਲਿਆ। ਰੇਲਵੇ ਗਲਤੀ ਕਰਦਾ ਹੈ ਤਾਂ ਹੁਣ ਇਸ ਤੇ ਕੀ ਕਹਿ ਸਕਦੇ ਹਾਂ, ਕੀ ਕੀਤਾ ਜਾਏ, ਫਿਲਹਾਲ ਅਸੀਂ ਬਚ ਗਏ ਹਾਂ। ਇਹੀ ਹਰ ਕਿਸੇ ਦੇ ਜ਼ਬਾਨ ਤੇ ਸ਼ਬਦ ਸੀ। ਜਿਸ ਵੇਲੇ ਉਹਨਾਂ ਤੋਂ ਪੁੱਛਿਆ ਗਿਆ ਤਾਂ ਹਰ ਕਿਸੇ ਦੀ ਧੜਕਣਾਂ ਤੇਜ਼ ਹੋ ਚੁੱਕੀਆਂ ਸੀ ਜੋ ਉਸ ਵੇਲੇ ਟ੍ਰੇਨ ਦੇ ਵਿੱਚ ਸਵਾਰ ਸੀ ਤੇ ਜੋ ਇਸ ਘਟਨਾ ਨੂੰ ਆਪਣੀ ਅੱਖਾਂ ਦੇ ਸਾਹਮਣੇ ਦੇਖ ਰਹੇ ਸੀ ਲੋਕ। ਤਾਂ ਇਸ ਦੇ ਵਿੱਚ ਵੱਡੀ ਭੂਮਿਕਾ ਉਸ ਕੀਮੈਨ ਦੀ ਕਹਿ ਸਕਦੇ ਹਾਂ, ਜਿਸ ਦੇ ਵੱਲੋਂ ਰੌਲਾ ਪਾ ਕੇ ਡਰਾਈਵਰ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਜਾਣਕਾਰੀ ਦਿੱਤੀ ਗਈ, ENGINE ਰੋਕਿਆ ਗਿਆ ਕਿ ਜੇਕਰ ਇਕੱਲਾ ENGINE 3 ਕਿਲੋਮੀਟਰ ਤੋਂ ਜ਼ਿਆਦਾ ਅੱਗੇ ਪਹੁੰਚ ਜਾਂਦਾ ਤਾਂ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਸਕਦੀ ਸੀ। ਫਿਲਹਾਲ ਪਟਰੀ ਤੋਂ ਥੱਲੇ ਉਤਰਨ ਤੋਂ ਟ੍ਰੇਨ ਦੇ ਡੱਬੇ, ਇਹ ਬੋਗੀਆਂ ਬਚ ਗਏ, ਨਹੀਂ ਤਾਂ 2,500, 2 ਤੋਂ 2,500 ਜੋ ਲੋਕ ਇਸ ਦੇ ਵਿੱਚ ਸਵਾਰ ਸੀ, ਕੋਈ ਵੱਡੀ ਘਟਨਾ ਹੋ ਸਕਦੀ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਜਿਸ ਨੂੰ ਰੱਬ ਨੇ ਵਾਲ-ਵਾਲ ਬਚਾ ਲਿਆ, ਇਹ ਵੱਡਾ ਹਾਦਸਾ ਟਲ ਗਿਆ। ਫਿਲਹਾਲ ਰੇਲਵੇ ਵਿਭਾਗ ਦੇ ਵੱਲੋਂ ਜਾਣਕਾਰੀ ਜੋ ਜਾਂਚ ਹੈ ਸ਼ੁਰੂ ਕਰ ਦਿੱਤੀ ਗਈ ਹੈ, ਜਾਣਕਾਰੀ ਵੀ ਜੁਟਾਈ ਜਾ ਰਹੀ ਹੈ ਕਿ ਕੌਣ-ਕੌਣ ਸੀ ਜਿਸ ਵੇਲੇ ਇਹ ਜੋ ENGINE ਬਦਲਿਆ ਗਿਆ। ਤੇ ਹੁਣ ਜੋ ਅੱਗੇ ਦੀ ਕਾਰਵਾਈ ਹੋਏਗੀ, ਜੇਕਰ ਕਿਸੇ ਸਟਾਫ ਦੀ ਗਲਤੀ ਹੋਈ ਉਸ ਤੇ ਐਕਸ਼ਨ ਹੋਏਗਾ, ਜੇਕਰ ਕਿਸੇ ਨੇ ਸ਼ਰਾਰਤ ਕੀਤੀ ਉਸ ਤੇ ਐਕਸ਼ਨ ਹੋਏਗਾ, ਜੇਕਰ ਕਿਸੇ ਯਾਤਰੀ ਨੇ ਕੁਝ ਕੀਤਾ ਤਾਂ ਉਸ ਤੇ ਕਾਰਵਾਈ ਹੋਏਗੀ। ਪਰ ਬਾਰ-ਬਾਰ ਇੱਕੋ ਹੀ ਗੱਲ ਦਿਮਾਗ 'ਚ ਆ ਰਹੀ ਹੈ, ਰੱਬ ਦਾ ਸ਼ੁਕਰ ਕਹਿ ਸਕਦੇ ਹਾਂ ਕਿ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਅਚਾਨਕ ਜਿਸ ਤਰੀਕੇ ENGINE ਰੇਲ ਗੱਡੀ ਤੋਂ ਅਲੱਗ ਹੋਇਆ ਤਾਂ ਬੋਗੀਆਂ ਪਲਟਣੋਂ ਬਚ ਗਈਆਂ, ਪਟਰੀ ਤੋਂ ਉਤਰਨੋਂ ਬਚ ਗਈਆਂ, ਨਹੀਂ ਤਾਂ ਕੋਈ ਵੀ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਹਲਕਾ ਅਜਨਾਲਾ ਦੇ ਵਿੱਚ ਅਕਾਲੀ ਦਲ ਨੂੰ ਉਸ ਵੇਲੇ ਅੱਜ ਵੱਡਾ ਝਟਕਾ ਲੱਗਿਆ ਜਦੋਂ ਪਿੰਡ ਕਰੀਮਪੁਰਾ ਦੇ ਸਾਬਕਾ ਸਰਪੰਚ ਸੁਬੇਗ ਸਿੰਘ ਅਤੇ ਸਾਬਕਾ ਸਰਪੰਚ ਕਰਨੈਲ ਸਿੰਘ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਦੱਸ ਦਈਏ ਕਿ ਇਸ ਮੌਕੇ ਤੇ ਕੈਬਨਿਟ ਮੰਤਰੀ ਅਤੇ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਖਿਆ ਕਿ ਪਿੰਡ ਕਰੀਮਪੁਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਅਤੇ ਕਾਂਗਰਸੀ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਦੇ ਨਾਲ ਪਾਰਟੀ ਨੂੰ ਵੱਡੀ ਮਜ਼ਬੂਤੀ ਮਿਲੀ ਹੈ।
ਵੱਖ-ਵੱਖ ਪਾਰਟੀਆਂ ਦੇ ਸਾਡੇ ਬਹੁਤ ਸਿਆਣੇ ਸੀਨੀਅਰ ਆਗੂ ਜਿਹੜੇ ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ, ਉਹ ਛੱਡ ਕੇ ਪਾਰਟੀਆਂ, ਰਵਾਇਤੀ ਪਾਰਟੀਆਂ ਛੱਡ ਕੇ ਸਾਡਾ ਕੰਮ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਪਾਲਿਸੀਆਂ ਤੋਂ ਖੁਸ਼ ਹੋ ਕੇ ਉਹਨਾਂ ਸਾਰਿਆਂ ਨੇ ਪਾਰਟੀ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਇੱਥੇ ਵੀ ਸਰਦਾਰ ਸੁਬੇਗ ਸਿੰਘ ਹੋਣੀ, ਸਾਬਕਾ ਸਰਪੰਚ ਸਰਦਾਰ ਦਵਿੰਦਰ ਸਿੰਘ ਹੋਣੀ, ਆਪਣੇ ਸਾਰੇ ਹੀ ਸਾਥੀਆਂ ਨਾਲ, ਔਰ ਮੇਰਾ ਖਿਆਲ ਸਾਰਾ ਪਿੰਡ ਹੀ ਮਤਲਬ ਇੱਕ ਮੁੱਠ ਹੋ ਗਿਆ, ਕੋਈ ਹੋਰ ਨਹੀਂ ਲੱਭਦਾ। ਇੱਦਾਂ ਹੀ ਵੱਖ-ਵੱਖ ਥਾਵਾਂ ਤੋਂ ਬਹੁਤ ਸਾਰੇ ਰੋਜ਼ ਹੀ ਜਾਈਦਾ, ਇੰਨੇ ਲੋਕ ਧੜਾ ਧੜ ਪਾਰਟੀ ਦੇ ਸ਼ਾਮਲ ਹੋ ਰਹੇ ਔਰ 13-0 ਦਾ ਜਿਹੜਾ ਸੁਪਨਾ ਮਾਨ ਸਾਹਿਬ ਦਾ, ਉਹ ਪੰਜਾਬ 'ਚ ਪੂਰਾ ਹੋਣ ਜਾ।
ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਸੁਬੇਗ ਸਿੰਘ ਨੇ ਆਖਿਆ ਕਿ ਉਹ ਕੁਲਦੀਪ ਸਿੰਘ ਧਾਲੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ।
ਸਾਡੇ ਪਿੰਡ ਲਾ ਲਓ ਕਮੀਰਪੁਰਾ ਦੇ ਵਿੱਚ ਆਏ ਆ, ਸਾਡੇ ਗ੍ਰਹਿ ਵਿਖੇ ਆਏ ਮੰਤਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨਾਲ ਹੋਰ ਪਤਵੰਤੇ ਸੱਜਣ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਕਾਲੀ ਦਲ ਤੇ ਕਾਂਗਰਸ ਨੂੰ ਛੱਡ ਕੇ ਬਹੁਤ ਪਰਿਵਾਰ ਜਿਹੜੇ ਅਸੀਂ ਮੰਤਰੀ ਸਾਹਿਬ ਨਾਲ ਸ਼ਾਮਲ ਕਰਾਏ ਆ, ਉਹ ਇਹਨਾਂ ਨਾਲ ਦਿਨ ਰਾਤ ਮਤਲਬ ਤਰੱਕੀ ਕਰਨਗੇ। ਮਿਹਨਤ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਹੀਂ ਆਪਣੇ ਮਾਣ ਕਰਦੇ ਵੀ ਇਸ ਪਿੰਡ ਨੂੰ ਵੱਧ ਤੋਂ ਵੱਧ 4-5 ਵੋਟਾਂ ਤੋਂ ਵੱਧ ਵੋਟਾਂ ਦੂਜੀ ਪਾਰਟੀ ਦੀਆਂ ਨਹੀਂ ਨਿਕਲਣੀਆਂ।
ਸਮੁੱਚਾ ਪਿੰਡ ਹੀ ਜਿਹੜਾ ਆਮ ਆਦਮੀ।
ਸਮੁੱਚਾ ਪਿੰਡ ਹੀ ਇੱਕ ਪਾਸੜ ਹੀ ਸਾਰਾ ਹੀ ਮੰਤਰੀ ਸਾਹਿਬ ਦੇ ਨਾਲ ਹੈ।
ਇਸੇ ਤਰ੍ਹਾਂ ਸਾਬਕਾ ਸਰਪੰਚ ਅਤੇ ਆਮ ਆਦਮੀ ਪਾਰਟੀ ਦੇ ਆਗੂ ਹਰਮੀਤ ਸਿੰਘ ਲਾਡੀ ਸੰਧੂ ਨੇ ਆਖਿਆ ਕਿ ਸਮੁੱਚਾ ਪਿੰਡ ਕਰੀਮਪੁਰਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਾਥ ਦੇਵੇਗਾ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਸਾਡੇ ਪਿੰਡ ਆਉਣਾ ਕੀਤਾ ਵਾ, ਤੇ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਵਰਕਰ ਸਨ ਅਕਾਲੀਆਂ ਦੇ ਜਾਂ ਕਾਂਗਰਸੀਆਂ ਦੇ, ਉਹ ਸਾਰੇ ਅੱਜ ਆਪ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸ੍ਰੀ ਭਗਵੰਤ ਮਾਨ ਸਾਹਿਬ ਜੀ ਦਾ ਜਿਹੜਾ ਉਹਨਾਂ ਦਾ ਕੰਮ ਆ ਪੰਜਾਬ ਵਿੱਚ ਉਹਨਾਂ ਕੀਤੇ, ਬਾਕੀ ਧਾਰੀਵਾਲ ਸਾਹਿਬ ਉਹਨਾਂ ਨੇ ਜੋ ਜੋ ਕੰਮ ਕੀਤੇ ਨੇ, ਉਹਨਾਂ ਕਾਰਜਾਂ ਨੂੰ ਪਹਿਲ ਦਿੰਦਿਆਂ ਹੋਇਆਂ ਅੱਜ ਜਿਹੜੇ ਆ ਅਕਾਲੀ ਕਾਂਗਰਸੀ ਆ, ਉਹ ਅੱਜ ਆਪ ਪਾਰਟੀ ਵਿੱਚ ਸ਼ਾਮਲ ਹੋਏ ਨੇ। ਹਰ ਕੋਈ ਇਹ ਅੱਜ ਜੇ ਆਪਾਂ ਕਹੀਏ ਪਹਿਲਾਂ ਜਿਵੇਂ ਕਹਿੰਦੇ ਕਿ ਪਾਰਟੀ ਬਾਜੀ ਆ ਜਾਂ ਧੜੇਬਾਜੀ ਆ, ਅੱਜ ਉਹ ਚੀਜ਼ਾਂ ਖਤਮ ਹੁੰਦੀਆਂ ਨਜ਼ਰ ਆ ਰਹੀਆਂ ਵਾ।
ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜਿਸ ਦੇ ਚੱਲਦਿਆਂ ਉਹਨਾਂ ਦੀ ਸਥਿਤੀ ਕਾਫੀ ਮਜ਼ਬੂਤ ਹੁੰਦੀ ਜਾ ਰਹੀ ਹੈ। ਅਜਨਾਲਾ ਤੋਂ ਪ੍ਰਦੀਪ ਅਰੋੜਾ, ਹਮਦਰਦ ਟੀਵੀ। ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਘਰਿੰਡਾ ਇਲਾਕੇ ਦੇ ਅਧੀਨ ਆਉਂਦੇ ਪਿੰਡ ਪਡਿਆਰ ਦੇ ਵਿੱਚ ਕਿਸਾਨਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਬਿਜਲੀ ਦੇ ਸ਼ਾਰਟ ਸਰਕਟ ਦੇ ਕਰਕੇ ਅੱਗ ਲੱਗ ਗਈ। ਦੱਸ ਦਈਏ ਕਿ ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਕੁਝ ਹੀ ਸਮੇਂ ਦੇ ਵਿੱਚ ਕਰੀਬ 250 ਏਕੜ ਫਸਲ ਸੜ ਕੇ ਸੁਆਹ ਹੋ ਗਈ। ਅੰਮ੍ਰਿਤਸਰ ਦੇ ਪਿੰਡ ਪਡਿਆਰ ਵਿਖੇ ਟਰਾਂਸਫਾਰਮਰ ਦੇ ਸ਼ਾਰਟ ਸਰਕਟ ਕਾਰਨ ਖੇਤਾਂ ਦੇ ਵਿੱਚ ਖੜੀ ਕਿਸਾਨਾਂ ਦੀ 250 ਏਕੜ ਫਸਲ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ ਉਦੋਂ ਤੱਕ ਭਾਣਾ ਵਰਤ ਚੁੱਕਿਆ ਸੀ। ਕਰੀਬ 250 ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸੈਂਕੜੇ ਏਕੜ ਕਣਕ ਦੀ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਉਹਨਾਂ ਆਖਿਆ ਕਿ ਸਾਨੂੰ ਫਾਇਰ ਬ੍ਰਿਗੇਡ ਦਾ ਕੋਈ ਫਾਇਦਾ ਨਹੀਂ ਹੋਇਆ।
ਭਾਜੀ, ਅਸੀਂ ਨਾ ਦੁਪਹਿਰ ਦਾ ਕੋਈ 2:30 ਵਜੇ ਦਾ ਟਾਈਮ ਹੋਊਗਾ ਜੀ, ਅਸੀਂ ਘਰੇ ਸੀ। ਇੱਥੋਂ ਚਾਣਚੱਕ ਨਾ 24 ਘੰਟੇ ਵਾਲੀ ਪਾਵਰ ਲਾਈਨ ਦੇ ਵਿੱਚੋਂ ਚਿੰਗਾੜੇ ਡਿੱਗੇ ਆ, ਜਿਹਦੇ ਸ਼ਾਰਟ ਸਰਕਟ ਸ਼ਾਰਟ ਹੋਣ ਕਰਕੇ ਘੱਟ ਤੋਂ ਘੱਟ ਇੱਥੇ 150-200 ਕਿੱਲੇ ਦਾ ਨੁਕਸਾਨ ਹੋ ਚੁੱਕਾ ਹੈ ਜ਼ਿਮੀਂਦਾਰਾਂ, ਜਿਸ ਦੇ ਵਿੱਚ ਨਾੜ ਤਕਰੀਬਨ ਜ਼ਿਆਦਾ ਖਲੋਤਾ ਸੀ ਤੂੜੀ ਬਣਨ ਵਾਲੀ। ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕੋਈ ਮਸਲਾ ਹੱਲ ਕੀਤਾ ਜਾਵੇ ਸਾਡਾ, ਕਿਉਂਕਿ ਸਾਰਿਆਂ ਕਿਸੇ ਦਾ 20 ਕਿੱਲੇ, ਕਿਸੇ ਦਾ 20 10 ਕਿੱਲੇ ਆ, ਇਵੇਂ ਕਰਕੇ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ ਕਾਫੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਜੀ, ਬਾਕੀ ਇਹ ਵੀ ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। ਫਾਇਰ ਬ੍ਰਿਗੇਡ ਦਾ ਕੋਈ ਵੀ ਪ੍ਰਬੰਧ ਇਸੇ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿੰਨੇ ਵੀ ਜ਼ਿਮੀਂਦਾਰ ਤਕਰੀਬਨ ਪਿੰਡਾਂ ਦੇ ਜ਼ੋਰ ਮਾਰਿਆ, ਸਭ ਬਾਅਦ ਚ ਆਈ ਹੈ ਫਾਇਰ ਬ੍ਰਿਗੇਡ ਸਾਡੇ ਕੋਲੇ, ਫਿਰ ਵੀ ਸਾਡਾ 150-200 ਕਿੱਲਾ ਨਾੜ ਦਾ ਸੜ ਚੁੱਕਾ।
ਸਰਕਾਰ
ਸਰਕਾਰ ਤੋਂ ਉਹ ਮੰਗ ਕਰਦੇ ਆ ਜੀ, ਦੇਖੋ ਜੀ, ਕਈਆਂ ਕੋਲ ਪੈਲੀ ਆਪਣੀ, ਕਈਆਂ ਨੇ ਠੇਕੇ ਤੇ ਲਈ ਆ, ਜਿਨ੍ਹਾਂ ਦੀ ਤੂੜੀ ਬਣਨ ਵਾਲੀ ਕੋਈ ਨਾ ਕੋਈ ਦਿੱਤਾ ਜਾਵੇ, ਸਾਡੀ ਇਹੀ ਹੈ ਸਰਕਾਰ ਅੱਗੇ ਮੰਗ।
ਭਾਈ, ਅੱਗ ਆਈ ਹੈ ਪਿੱਛੋਂ, ਬਹੁਤ ਤੇਜ਼ ਅੱਗ ਆਈ ਹੈ, ਬੜੀ ਮੁਸ਼ਕਲ ਬੁਝਾਈ।
ਕਿਵੇਂ ਲੱਗੀ ਅੱਗ?
ਇਹ ਕੋਈ 24 ਘੰਟੇ ਦੀ ਪਾਵਰ ਲਾਈਨ ਸੀ, ਉਹਦੇ ਸ਼ਾਰਟ ਸਰਕਟ ਕਰਕੇ ਅੱਗ ਲੱਗੀ।
ਸਰਕਾਰ ਕੋਲ ਕੀ ਮੰਗ ਕਰਦੇ?
ਦੇਖੋ ਜੀ, ਸਰਕਾਰ ਕੋਲ ਇਹੋ ਡਿਮਾਂਡ ਮੰਗ ਕਰਦੇ ਆ ਕਿ ਨੁਕਸਾਨ ਬਹੁਤ ਹੋ ਚੁੱਕਾ ਹੈ। ਕਈਆਂ ਕੋਲ ਪਹਿਲੀ ਠੇਕੇ ਤੇ ਲਈ ਸੀ ਕਈਆਂ ਨੇ, ਤੇ ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ।
ਕਿੰਨੀ ਪੈਲੀ?
ਇਹ ਦੇਖੋ ਜੀ, 200-250 ਕਿੱਲੇ ਲਾਗੇ ਬੰਨੇ ਹੋਏਗਾ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਦੇਖੋ ਜੀ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਸੀਗਾ, ਪਰ ਸਾਡੇ ਪਸ਼ੂ ਸੀਗੇ ਜੋ ਕਿ ਮਤਲਬ ਹੋ ਸਕਦਾ ਸੀ ਨੁਕਸਾਨ। ਹਾਂਜੀ, ਬਾਕੀ ਮਾਲੀ ਨੁਕਸਾਨ ਤਾਂ ਹੋਇਆ, ਜਾਨੀ ਬਚਾਅ।
ਇਸ ਦੇ ਨਾਲ ਹੀ ਕਿਸਾਨ ਆਗੂ ਕਾਬਲ ਸਿੰਘ ਮਹਾਵਾ ਨੇ ਆਖਿਆ ਕਿ ਅੱਗ ਲੱਗਣ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਅੱਗ ਕਿਸਾਨਾਂ ਤੋਂ ਹੀ ਪਤਾ ਲੱਗਾ, ਜਿਹੜੇ ਰੀਪਰ ਇੱਥੇ ਚਲਾ ਰਹੇ ਸੀ, ਵੀ ਟਰਾਂਸਫਾਰਮਰ ਦੇ ਉੱਪਰੋਂ ਪਟਾਕੇ ਪਏ ਨੇ, ਸ਼ਾਰਟ ਸਰਕਟ ਹੋਇਆ ਵਾ ਤੇ ਉਹਦੇ ਨਾਲ ਜਿਹੜੇ ਚੰਗਿਆੜੇ ਥੱਲੇ ਡਿੱਗੇ ਤੇ ਫਿਰ ਅੱਗ ਵੱਧਦੀ ਵੱਧਦੀ, ਹਵਾ ਤੇਜ਼ ਸੀਗੀ ਤੇ ਅੱਗ ਜਲਦੀ ਹੀ ਉਹ ਜ਼ਿਆਦਾ ਭਿਆਨਕ ਰੂਪ ਧਾਰ ਗਈ।
ਕਿੰਨੀ ਕੁ ਜਗ੍ਹਾ ਨੂੰ ਅੱਗ ਲੱਗੀ?
200 ਤੋਂ ਪਲੱਸ ਹੀ ਸੜ ਗਿਆ, ਹੋ ਸਕਦਾ ਵੀ ਜ਼ਿਆਦਾ ਹੀ ਹੋ ਸਕਦਾ ਵਾ,
250, 275 ਦੇ ਕਰੀਬ ਇੰਨਾ ਸੜ ਗਿਆ। ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਰਕਬਾ ਜ਼ਿਆਦਾ ਜੀ। ਜਾਨੀ ਮਾਲੀ ਨੁਕਸਾਨ ਤੋਂ ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜੇ ਸਾਡੇ ਵੀਰ ਰੀਪਰ ਚਲਾ ਰਹੇ ਸੀ, ਜਦੋਂ ਅੱਗ ਪਿੱਛੋਂ ਆਈ ਆ ਤੇ ਉਹਨਾਂ ਨੇ ਫਿਰ ਇੱਕ ਟਰੈਕਟਰ ਨੂੰ ਅੱਗ ਲੱਗਣ ਲੱਗੀ ਸੀਗੀ ਤੇ ਉਹ ਜਿਹੜੇ ਸਾਡੇ ਵੀਰ ਸੀ ਉਹਨਾਂ ਦਵਾ ਦਵ ਉੱਤੇ ਮਿੱਟੀ ਸੁੱਟਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹਨਾਂ ਟਰੈਕਟਰ ਭਜਾ ਕੇ ਆਪਣੇ ਬਾਹਰ ਕੱਢ ਲਿਆ। ਉਸ ਤੋਂ ਮਹਿਜ 10-15 ਮਿੰਟ ਹੀ ਪਹਿਲਾਂ ਹੁਣੇ 15 ਕਿੱਲੇ ਵਿੱਚ ਕਣਕ ਖਲੋਤੀ ਸੀ, ਉਹ ਘਰਿੰਡੀ ਵਾਲੇ ਲੋਕ ਵਢਾ ਕੇ ਲੈ ਕੇ ਗਏ ਨੇ ਤੇ ਉਧਰੋਂ ਮਗਰੋਂ ਅੱਗ ਲੱਗੀ ਆ। ਇਹ ਵੀ ਜਿਹੜਾ ਕੁਦਰਤ ਨੇ ਦਾਣਾ ਸਾਡੇ ਨਸੀਬ ਵਿੱਚ ਸੀ, ਉਹਨਾਂ ਵਿਚਾਰਿਆਂ ਦੇ ਘਰ ਵਿੱਚ ਦਾਣੇ ਚਲੇ ਗਏ ਨੇ, ਉਹ ਬਚਾਅ ਹੋ ਗਿਆ। ਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਉਹਦੀ ਜੇਕਰ ਉਹਦੀ 15 ਕਿੱਲੇ ਏਕੜ ਕਣਕ ਸੜ ਜਾਂਦੀ ਤੇ ਜ਼ਿਆਦਾ ਨੁਕਸਾਨ ਹੋਣਾ ਸੀ।
ਕੋਈ ਫਾਇਰ ਬ੍ਰਿਗੇਡ ਦੇ ਅਧਿਕਾਰੀ ਕਿੱਥੇ ਮੌਕੇ?
ਵੇਖੋ, ਫਾਇਰ ਬ੍ਰਿਗੇਡ ਨੂੰ ਪੁਲਿਸ SHO ਨੇ ਘਰਿੰਡੇ ਨੇ ਫੋਨ ਕੀਤਾ ਸੀ ਤੇ ਜਿਹੜੀ ਫਾਇਰ ਬ੍ਰਿਗੇਡ ਆ ਇਹ ਕਾਫੀ ਲੇਟ ਆਈ ਆ। ਉਹਨਾਂ ਚਿਰ ਆ ਸਾਡੇ ਲਾਗੇ ਕਿਸਾਨ ਵੀਰ ਖਲੋਤੇ ਨੇ, ਇਹਨਾਂ ਦੀ ਉਹ ਸਾਹਮਣੇ ਬਹਿ ਕੇ ਆ ਤੇ ਬਹਿ ਤੋਂ ਜਿਹੜੇ ਇਹਨਾਂ ਦੇ ਘਰਾਂ ਵਿੱਚ ਟਰੈਕਟਰ ਖਲੋਤੇ ਹੁੰਦੇ, ਜਿਹੜੇ ਪਾਣੀ ਵਾਲੇ ਪ੍ਰੈਸ਼ਰ ਆ ਜਿਹਦੇ ਨਾਲ ਸਪਰੇਅ ਕਰਦੇ ਸੀ, ਉਹ ਪਾਣੀ ਵਾਲੇ ਪੰਪਾਂ ਨਾਲ ਅੱਗ ਤੇ ਕਾਬੂ ਕੀਤਾ ਔਰ BSF ਦੀਆਂ ਦੋ ਗੱਡੀਆਂ ਆ ਗਈਆਂ ਵਾ, ਉਹਨਾਂ ਵੀ ਕਾਫੀ ਆਪਣੇ ਮਸ਼ੱਕਤ ਦੇ ਨਾਲ ਪਾਣੀ ਪੂਣੀ ਪਾਇਆ ਵਾ ਤੇ ਕੁਛ ਉਹਨਾਂ ਦਾ ਉਪਰਾਲਾ ਹੋ ਗਿਆ, ਕੁਛ ਪਾਣੀ ਵਾਲੇ ਜਿਹੜੇ ਪ੍ਰੈਸ਼ਰ ਹੁੰਦੇ ਸਾਡੇ ਸਪਰੇਅ ਵਾਲੇ ਪੰਪ ਉਹਨਾਂ ਦਾ, ਕੁਛ ਟਰੈਕਟਰ ਰੂਟਾਵੀਟਰ ਮਗਰ ਪੈ ਗਏ, ਹੱਲਾਂ ਮਗਰ ਪੈ ਗਈਆਂ, ਉਹਦਾ ਕਰਕੇ ਕੋਈ ਸਾਡਾ ਜ਼ਿਆਦਾ ਬਚਾਅ ਹੋਇਆ ਵਾ।
ਦੱਸ ਦਈਏ ਕਿ ਇਸ ਮੰਦਭਾਗੀ ਘਟਨਾ ਤੋਂ ਬਾਅਦ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ, ਹਮਦਰਦ ਟੀਵੀ। ਸੋ ਇਹ ਸਨ ਪੰਜਾਬ ਦੀਆਂ ਕੁਝ ਮੁੱਖ ਖਬਰਾਂ। ਅਜਿਹੀਆਂ ਹੋਰਨਾਂ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।